ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਵਾੜਾ ਤੇਲੀਆਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਜਸਵੰਤ ਵੀਰ ਹੋਣਾਂ ਦੇ ਕੋਲ ਆਏ ਹਾਂ ਦੋਸਤੋ। ਵਾੜਾ ਤੇਲੀਆਂ ਪਿੰਡ ਬਿਲਕੁਲ ਨਜ਼ਦੀਕ ਅਲਗੋਂ ਕੋਠੀ, ਭਿੱਖੀਵਿੰਡ ਤੋਂ ਕੋਈ 8-7 ਕਿਲੋਮੀਟਰ ਦੀ ਦੂਰੀ ਤੇ ਆ। ਡੀਪੀਪੁਰਾ ਪਿੰਡ ਇੱਥੋਂ ਥੋੜੀ ਦੂਰੀ ਤੇ ਆ, ਠੀਕ ਆ ਜੀ। ਸੋ ਬਾਕੀ ਇਸ ਘਰੋਂ ਪਹਿਲਾਂ ਵੀ ਆਪਾਂ ਬਹੁਤ ਸਾਰੀਆਂ ਵੀਡੀਓ ਪਾਈਆਂ ਨੇ ਵੀਰ ਜਸਵੰਤ ਸਿੰਘ ਉਹਨਾਂ ਦੇ ਘਰੋਂ। ਅੱਜ ਇਸ ਵੀਡੀਓ ਦੇ ਵਿੱਚ 3 ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ, ਠੀਕ ਹੈ ਜੀ। 2 ਵਹਿੜਾਂ ਜਿਹੜੀਆਂ ਤੁਸੀਂ ਦੇਖੋਗੇ ਆ ਸਾਈਡਾਂ ਤੇ ਖੜੀਆਂ ਨੇ ਵਹਿੜਾਂ, ਠੀਕ ਹੈ, ਇਹ ਸੂਈਆਂ ਸਵਾਈਆਂ ਨੇ। 20 22 23, 20 22 23 ਲੀਟਰ ਤੇ ਇਸ ਵਕਤ ਜਿਹੜਾ ਦੋਸਤੋ ਦੁੱਧ ਇਹਨਾਂ ਦਾ ਮੌਜੂਦ ਆ, ਠੀਕ ਆ ਜੀ, ਇਸ ਵਕਤ ਚੱਲ ਰਹੀਆਂ ਨੇ। ਇੱਕ ਕ੍ਰੋਸ ਅੰਗ ਦੇ ਵਿੱਚ ਤੁਹਾਨੂੰ ਆਪਾਂ ਦਿਖਾ ਦਾਂਗੇ, HF ਨਾਲ ਕੋਈ ਜਰਸੀ ਦਾ ਕ੍ਰੋਸ ਮੰਨ ਲਵੇ। ਇਹ ਗੱਭਣ ਵਹਿੜ ਦਿਖਾ ਦਿਆਂਗੇ, ਠੀਕ ਹੈ ਜੀ, ਸਮਾਂ ਹਜੇ ਲੈਂਦੀ ਆ। ਬਾਕੀ ਪੂਰੀ ਡਿਟੇਲ ਜਿਹੜੀ ਆ ਵੀਰ ਜਸਵੰਤ ਤੋਂ ਲੈ ਲਾਂਗੇ ਆਪਾਂ। ਤਰੀਕ ਅੱਜ 12 ਫਰਵਰੀ ਤੇ ਸਮਾਂ ਕੋਈ ਸ਼ਾਮ ਦੇ 3 3:30 ਵਜੇ ਦਾ। ਪੂਰੀ ਗੱਲਬਾਤ ਕਰਦੇ ਹਾਂ, ਠੀਕ ਹੈ ਜੀ। 20 ਲੀਟਰ ਤੇ 22 23 ਲੀਟਰ ਤੇ ਇਹ ਦੋਨੋਂ ਵਹਿੜਾਂ ਜਿਹੜੀਆਂ ਚੱਲਣ ਡਈਆਂ ਨੇ। ਸਭ ਤੋਂ ਪਹਿਲਾਂ ਵੀਰ ਜਸਵੰਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ ਜੀ, ਹੋਰ ਠੀਕ ਠਾਕ ਜੀ?
ਬੜੇ ਵਧੀਆ ਜਸਵੰਤ, ਹੋਰ ਕਾਇਮ ਸੀ ਵੀਰੇ?
ਐ ਕਿਰਪਾ ਹੀ, ਤੁਸੀਂ ਸੁਣਾਓ?
ਵਧੀਆ ਵਧੀਆ ਵੀਰੇ, ਠੀਕ ਠਾਕ।
ਹਾਂਜੀ, ਬਹੁਤ ਵਧੀਆ ਜੀ।
ਠੀਕ ਆ ਜਸਵੰਤ, ਬਹੁਤ ਵਧੀਆ ਵੀਰੇ। ਅੱਜ 3 ਵਹਿੜਾਂ ਵਿਕਾਊ ਆ?
ਹਾਂਜੀ ਵੀਰ ਜੀ।
ਠੀਕ ਆ, ਤੇ 2 ਵਹਿੜਾਂ ਆਪਣੇ ਕੋਲ ਸੂਈਆਂ ਜਿਹੜੀਆਂ ਸਾਈਡਾਂ ਤੇ ਆਪਾਂ ਦਿਖਾਤੀਆਂ ਖੜੀਆਂ ਨੇ।
ਹਾਂਜੀ, ਇੱਕ ਤੇ ਆ ਵੀਰੇ ਸੂਈ ਹੈ ਤੇ ਇੱਕ ਉਹ ਸਾਈਡ ਤੇ ਖੜੀ।
ਠੀਕ ਆ ਜੀ। ਠੀਕ ਆ।
ਹਾਂਜੀ।
ਵੀ ਮਾਲ ਅੱਜ ਵੀ ਫਿਰ ਸਾਫ ਸੁਥਰਾ ਹੀ ਆ?
ਹਾਂਜੀ, ਬਿਲਕੁਲ ਜੀ।
ਬਿਲਕੁਲ ਜੀ, ਬਿਲਕੁਲ। ਤੇ ਜਸਵੰਤ ਵੀਰੇ, ਸਾਫ ਸੁਥਰੇ ਨਾਲ ਹੀ ਭਾਅ ਆ ਆਪਾਂ ਨੂੰ।
ਬਿਲਕੁਲ ਹੀ ਸਾਫ ਸੁਥਰਾ। ਆਓਗੇ ਆਪਣਾ ਮਨ ਹੀ ਨਹੀਂ ਸ਼ਾਹ ਜੀ, ਮਾੜੇ ਡੰਗਰ ਟਿਕਦਾ ਆਪਣਾ, ਟਿਕਦਾ ਸੋਹਣੇ ਡੰਗਰ।
ਹਾਂ, ਬਿਲਕੁਲ ਆ ਵੀ ਚੰਗਾ ਡੰਗਰ ਪਸ਼ੂ ਚੰਗਾ ਓਰੀਜਨਲ ਲੱਭਣਾ, ਠੀਕ ਹੈ ਜੀ, ਭਾਵੇਂ 2 ਦਿਨ 2 3 ਦਿਨ ਲੱਗ ਹੀ ਜਾਂਦੇ ਆ।
ਬਹੁਤ ਜ਼ਿਆਦਾ ਹਫਤਾ ਲੱਗ ਜੇ ਪਰ ਇੱਕ ਮਿਲ ਜੇ, ਇੱਕ ਹੀ ਲੈਣੀ ਹੈ ਜੀ।
ਠੀਕ ਆ ਜਸਵੰਤ, ਸ਼ੁਰੂਆਤ ਆਪਾਂ ਇਸੇ ਵੈੜ ਤੋਂ ਕਰਦੇ ਹਾਂ ਵੀਰ। ਪਹਿਲਾਂ ਡੱਬੀ ਵੈੜ ਆਪਣੇ ਕੋਲ ਕ੍ਰੋਸ ਅੰਗ ਦੇ ਵਿੱਚ ਆ।
ਹਾਂਜੀ।
ਇਹਦਾ ਵੀਰ ਸੂਆ ਦੱਸਦੇ, ਸਮਾਂ ਦੱਸਦੇ, ਅੱਜ ਕਿੰਨਾ ਕੁ ਹੋ ਗਿਆ ਸੂਈ ਨੂੰ?
ਇਹਦਾ ਸੂਆ ਸੰਧੂ ਸਾਹਿਬ ਜੇ ਦੂਜਾ, ਠੀਕ ਹੈ ਜੀ, ਤੇ ਸੂਈ ਨੂੰ ਇਹਨੂੰ 12 ਤੋਂ 13 ਦਿਨ ਹੋ ਗਏ ਜੀ।
ਹਾਂਜੀ, 12 13 ਦਿਨ ਹੋ ਗਏ ਆ।
ਹਾਂਜੀ।
ਠੀਕ ਆ, ਬੱਚਾ ਮਗਰ ਆ ਜੀ?
ਹਾਂਜੀ, ਬੱਚਾ ਮਗਰ ਬੱਚਾ।
ਠੀਕ ਆ ਵੀਰੇ।
ਹਾਂਜੀ।
ਜਸਵੰਤ, ਕਿੰਨੇ ਕੁ ਦੁੱਧ ਤੇ ਇਸ ਵਕਤ ਚੱਲਣ ਡਈ ਹੈ?
ਇਹ ਇਸ ਟਾਈਮ ਸੰਧੂ ਸਾਹਿਬ 23 ਲੀਟਰ ਦੁੱਧ ਤੇ ਆ ਜੀ।
23 ਲੀਟਰ।
ਹਾਂਜੀ, ਕੰਡੇ ਵਾਲਾ ਐ ਠੰਡਾ ਕਰਕੇ ਫੇਰ।
ਠੀਕ ਹੈ ਵੀਰੇ। ਲਓ ਵੀ ਕਿਸਾਨ ਵੀਰੋ, 23 ਲੀਟਰ ਦੁੱਧ ਇਸ ਵੈੜ ਦੇ ਥੱਲੇ ਹੁਣ ਮੌਜੂਦ ਆ।
ਅਜੇ ਤੇ ਸੰਧੂ ਸਾਹਿਬ ਮੈਲੇ ਮੂਲੇ ਚ ਨਿਕਲੀ ਆ।
ਠੀਕ ਹੈ ਜੀ, ਵੀ 11 12 ਕੁ ਦਿਨ ਹੀ ਹੋਏ ਅਜੇ।
ਹਾਂਜੀ, ਥੋੜਾ ਥੋੜਾ। ਹਾਂ, 11 12 ਦਿਨ।
ਠੀਕ ਆ, ਬਾਕੀ ਚੋਣ ਚਵਾਈ ਦੀ ਚੰਗੀ ਵੀਰੇ?
ਹਾਂਜੀ, ਬਿਲਕੁਲ ਸਾਫ ਸੁਥਰੀ। ਥਣ ਵੇਖੋ, ਮੱਝ ਮੱਝ ਜਿੱਡਾ ਥਣ ਲੱਗਾ ਏਡਾ।
ਬਿਲਕੁਲ ਜੀ ਬਿਲਕੁਲ। ਇਧਰੋਂ ਦੋਸਤੋ ਆਪਾਂ ਤੁਹਾਨੂੰ ਦਿਖਾਉਣੇ ਆ, ਆ ਕਰੋ ਚੈੱਕ, ਠੀਕ ਆ ਜੀ।
ਹਾਂ, ਵਿਖਾਓ ਤੁਸੀਂ ਸੰਧੂ ਸਾਹਿਬ।
ਵੇਖੋ, ਇਹਨੂੰ ਕਹਿੰਦੇ ਆ ਵੀ ਮੁੱਠੀ ਵਾਲਾ ਥਣ, ਠੀਕ ਆ ਜੀ, ਹੱਥੀ ਮੁੱਠੀ ਵਾਲਾ ਥਣ ਆ।
ਹਾਂਜੀ।
ਚੋਣ ਚਵਾ ਦੀ ਚੰਗੀ ਆ।
ਹਾਂ
ਸੋ ਬਾਕੀ ਆ ਤੁਹਾਡੇ ਸਾਹਮਣੇ, ਠੀਕ ਆ ਜੀ। ਜਿਵੇਂ ਹੁਣ ਸ਼ਾਮ ਦਾ ਸਮਾਂ ਕੋਈ 3 ਵਜੇ ਦਾ, 3:30 ਵਜੇ ਦਾ, ਤੇ ਸ਼ਾਮ ਦੀ ਚਵਾਈ ਤੱਕ ਇਹਨੇ ਕਰਮ ਵਾਲੀ ਨੇ ਚੰਗਾ ਝੋਲਾ ਝੋਲਾ ਥੱਲੇ ਭਰ ਲੈਣਾ, ਠੀਕ ਆ ਜੀ।
ਹਾਂਜੀ। ਨਾਲੇ ਆਪਣਾ ਸੰਧੂ ਸਾਹਿਬ ਚਵਾਈ ਸਵੇਰੇ 7:30 ਵਜੇ ਦੀ ਹੈ।
ਮਾਰਨਿੰਗ।
ਹਾਂਜੀ, 7:30 ਵਜੇ।
ਠੀਕ ਹੈ ਵੀਰੇ।
7 ਵਜੇ ਉੱਠ ਕੇ ਆਈਦਾ, 10-20 ਮਿੰਟ ਲੱਗ ਜਾਂਦੇ, 7:30 ਲੇਟ ਲੇਟ ਐ ਬਿਲਕੁਲ ਸਾਫ਼ ਹੋ ਗਿਆ, ਐ ਦਿਨ ਚੜੇ।
ਲੇਟ ਹੀ ਚੋਇਆ ਜੀ ਫਿਰ, ਦਿਨ ਚੜੇ ਪੂਰਾ ਹਨਾ, ਦਿਨ ਚੜੇ ਤੇ। ਠੀਕ ਆ ਜੀ, ਠੀਕ ਆ,
ਹਾਂਜੀ, ਸ਼ੌਂਕ ਨਾਲ ਕੰਮ ਕਰਨਾ, ਐਵੇਂ ਤੜਕੇ ਭੱਜੇ ਫਿਰੀਏ 4-5 ਬਾਲਟੀਆਂ ਤੋੜਦੇ, ਕੋਈ ਫਾਇਦਾ ਨਹੀਂ।
ਬਿਲਕੁਲ। ਅੱਛਾ ਜਸਵੰਤ, 22 ਲੀਟਰ ਚਵਾ ਦਾਂਗੇ ਕਿ 23 ਹੋਊਗਾ?
ਜੋ ਹਾਂਜੀ, 23 ਲੀਟਰ ਕੰਡੇ ਵਾਲਾ ਐ ਠੰਡਾ ਕਰਕੇ।
ਠੀਕ ਆ, ਕੋਈ ਭੈਣ ਭਰਾ ਆ ਜਾਂਦਾ ਇਸੇ ਤਰ੍ਹਾਂ ਬੈਠ ਕੇ ਚਵਾਈ ਕਰਨੀ, ਕੋਈ ਵੰਗਾ ਰੱਸੀ ਪਾਉਣ ਦੀ ਲੋੜ ਨਹੀਂ ਜੀ।
ਹਾਂਜੀ, ਨਹੀਂ ਕੋਈ ਲੋੜ ਨਹੀਂ ਬਿਲਕੁਲ, ਬੱਚਾ ਛੱਡਣਾ ਤੇ ਆਪਣੀ ਚਵਾਈ ਕਰ ਲੈਣੀ ਰੱਸੀ ਤੋਂ ਬਿਨਾਂ।
ਠੀਕ ਆ, ਠੀਕ ਆ, ਲਓ ਵੀ ਦੋਸਤੋ, ਕੋਈ ਵੰਗਾ ਰੱਸੀ ਦੇ ਚੱਕਰਾਂ 'ਚ ਪੈਣ ਦੀ ਲੋੜ ਨਹੀਂ। ਚਲ ਫਿਰ ਵੀ ਕੋਈ ਭਰਾ ਅੱਗੇ ਆਉਣ ਵਾਲੇ ਸਮੇਂ ਲਾਉਣਾ ਚਾਹੁੰਦਾ ਵੰਗਾ ਰੱਸੀ।
ਹਾਂਜੀ। ਥਣ ਥੁਣ ਬਹੁਤ ਜ਼ਿਆਦਾ ਕੱਢਦੀ ਸੰਧੂ ਸਾਹਿਬ।
ਥਾਣ ਵੇਖੋ, ਮੱਝਾਂ ਵਾਲਾ ਥਾਣ ਆ, ਠੀਕ ਹੈ ਜੀ, ਹੱਥੀ ਮੁੱਠੀ ਵਾਲਾ ਥਾਣ ਆ।
ਹਾਂਜੀ।
ਤੇ ਜਸਵੰਤ ਵੀਰੇ, ਇਹ ਵੀ ਇੱਕ ਵਾਰੀ ਮਾੜਾ ਤੋੜ ਕੇ, ਹਾਂ, ਤੋੜ ਕੇ ਦਿਖਾ ਦਈਏ, ਕੋਈ ਬਾਅਦ 'ਚ ਪਸਮਾ ਕੇ ਆਪਾਂ ਕੋਈ ਨਹੀਂ।
ਪਸਮਾ ਕੇ ਦਿਖਾ ਦਈਏ ਨਹੀਂ ਤੇ। ਚਲੋ ਜੀ।
ਲਓ ਜੀ, ਠੀਕ ਹੈ ਜੀ। ਬਾਕੀ ਚੱਡਾ ਚੁੱਡਾ ਲੇਵਾ ਬਹੁਤ ਸੋਹਣਾ ਟਿਕਾਣੇ ਤੇ ਆ, ਠੀਕ ਹੈ ਜੀ, ਓਨੇ ਗਾਂਹ ਤੇ ਓਨੇ ਪਛਾਂ। ਬਹੁਤ ਸੋਹਣਾ ਢਾਂਚਾ ਵੈੜ ਦਾ, ਸੋਹਣੀ ਕੱਦ ਹਾਈਟ ਆ, ਠੀਕ ਹੈ ਜੀ। ਤੇ ਪਲੀ ਪਲੀਤੀ ਪੂਰੀ ਆ। ਬਾਕੀ ਤੁਸੀਂ ਵਜਨ ਵੇਟ ਤੋਂ ਇੱਕ ਅੰਦਾਜ਼ਾ ਲਾ ਲਓਗੇ ਵੀ ਚੰਗੀ ਸਾਂਭੀ ਸੁੰਭੀ ਚੰਗੀ ਆ। ਤੇ 22 23 22 23 ਲੀਟਰ ਇਸ ਵਕਤ ਦੇ ਥੱਲੇ ਦੁੱਧ ਹਾਜ਼ਰ।
24-25 ਲੀਟਰ ਦੇ ਸੰਧੂ ਸਾਹਿਬ ਦਿੱਤਾ ਪਹਿਲੇ ਸੂਏ ਤੇ।
ਆਹੋ, ਆ ਬਾਕੀ ਹੁਣ ਹੀ 11 12 ਦਿਨਾਂ ਦੇ ਦੌਰਾਨ ਹੀ ਅੱਜ 22 23 ਲੀਟਰ ਦੇ ਦੁੱਧ ਨੂੰ ਆਂਦਾ ਕੀ ਹੈ 25 ਲੀਟਰ।
ਹਾਂਜੀ ਹਾਂਜੀ, ਇਹਦੇ ਕਰਮ ਵਾਲੀ ਵਿਚਾਰੀ। ਹਾਂ, ਕੋਈ ਗੱਲ ਨਹੀਂ, ਦੁੱਧ 27-28 ਕਿਲੋ ਸੌਖਾ ਭਰੂ ਸੰਧੂ ਸਾਹਿਬ।
ਹਾਂਜੀ ਹਾਂਜੀ, ਆਹ ਦੇਖੋ ਜੀ।
ਤਾਂ ਕਰਕੇ ਲੇਵਾ ਲੂਵਾ ਪੰਡਾ ਪਾਈ ਫਿਰਦੀ ਕਰਮ ਵਾਲੀ ਦੇ।
ਹਾਂ ਜਸਵੰਤ ਵੀਰੇ, ਹੈ ਨੂੰ ਲੰਮਾ ਤੋਰ ਦੇ ਇੱਕ ਵਾਰੀ।
ਲਓ ਜੀ।
ਆਹ ਕਰੋ ਚੈੱਕ, ਠੀਕ ਹੈ ਜੀ। ਸੋ ਕੋਈ ਭਰਾ ਵੀ ਆਪਣਾ ਦੂਰੋਂ ਨੇੜੇ ਆਉਂਦਾ ਤੇ ਆਪਾਂ ਬਾਰ-ਬਾਰ ਬੇਨਤੀ ਸਾਰਿਆਂ ਨੂੰ ਕਰਦੇ ਆ, ਠੀਕ ਹੈ ਜੀ। ਇੱਕ ਟਾਈਮ ਚੋਣੀ ਹੈ ਤੁਸੀਂ, ਦੋ ਟਾਈਮ ਚੋਣੀ ਹੈ, ਚਾਹੇ ਇੱਕ ਟਾਈਮ ਵੀਡੀਓ ਕਾਲ ਤੋਂ ਚਵਾ ਲਓ, ਇੱਕ ਟਾਈਮ ਇੱਥੇ ਆਣ ਕੇ ਚੋਲੋ, ਠੀਕ ਹੈ ਜੀ।
ਆਹ ਵੇਖ ਲਓ।
ਆਪਣਾ ਬਿਲਕੁਲ ਖਰੀਦਿਆ ਪਸ਼ੂ ਤੁਸੀਂ ਚੰਗੀ ਤਰ੍ਹਾਂ ਸ਼ਨਾਖਤ ਕਰਕੇ ਫੇਰ ਲੈ ਕੇ ਜਾਓ, ਠੀਕ ਹੈ ਜੀ। ਜਿੱਥੋਂ ਵੀ ਤੁਸੀਂ ਖਰੀਦਣਾ ਪਸ਼ੂ ਚੰਗਾ ਖਰੀਦੋ। ਜੇਕਰ ਕੋਈ 22 23 ਲੀਟਰ ਕਹਿ ਰਿਹਾ, ਠੀਕ ਹੈ ਜੀ, ਉਸ ਹਿਸਾਬ ਕਿਤਾਬ ਦਾ ਜਿਹੜਾ ਪੈਸੇ ਭਰਨੇ ਪੈਂਦੇ ਆ ਤੇ ਤਸੱਲੀ ਜਿਹੜੀ ਜ਼ਰੂਰ ਕਰਿਆ ਕਰੋ, ਠੀਕ ਆ।
ਆਹ ਵੇ ਸੰਧੂ, ਕੋਈ ਗੱਲ ਨਹੀਂ ਤੇ ਵੇਖੋ ਥਣ ਕੱਢਿਆ ਕਰਮ ਵਾਲੀ ਨੇ।
ਆਹ ਦੇਖੋ ਜੀ, ਬਾਕੀ ਥਣ ਵੇਖੋ ਦੋਸਤੋ, ਕਿਤੇ ਐਵੇਂ ਗੱਲੀ ਬਾਤੀ ਨਹੀਂ ਆਪਾਂ ਕਹਿਤਾ ਵੀ ਮੱਝਾਂ ਦਾ ਥਣ। ਆਹ ਦੇਖੋ, ਸੋ ਠੰਡੀ ਧੀਰੀ ਇਸ ਹੱਦ ਕਦਰ ਤੱਕ ਆ ਵੀ ਸੀਲ ਸਲਾਗਾ, ਜਿੱਥੇ ਮਰਜ਼ੀ ਰੋਕ ਕੇ ਕੋਈ ਭਰਾ ਚਵਾਈ ਕਰ ਲੇ।
ਵੇਖੋ ਜੀ, ਆਹ ਵੇਖ ਮੱਝ ਵਾਲਾ ਥਣ, ਕੋਈ ਗੱਲ ਹੀ ਨਹੀਂ, ਵੇਖ ਲਓ।
ਆਹ ਦੇਖੋ ਜੀ, ਇਹਨੂੰ ਕਹਿੰਦੇ ਆ ਮੁੱਠੀ ਮੁੱਠੀ ਥਣ, ਬਹੁਤ ਵਧੀਆ, ਪੀੜੀ ਦੇ ਪਾਵੇਂ ਵਾਂਗੂ ਕੇ, ਠੀਕ ਆ ਜੀ।
ਪੀੜੀ ਆ ਪਾਵੇ ਆ ਕੋਈ ਥਣ ਲੱਗੇ ਕਰਮ ਵਾਲੀ ਦੇ। ਹਾਂਜੀ, ਵੇਖੋ ਜੀ, ਬਹੁਤ ਚਵਾਈ ਸੰਧੂ ਸਾਹਿਬ।
ਇਹ ਤਾਂ ਪੀੜੀ ਦੇ ਪਾਵੇਂ ਛੱਡ, ਇਹ ਤਾਂ ਜਿਵੇਂ ਤਖਤ ਪੋਸ਼ ਦੇ ਨੀ ਸਿਆਣੇ ਬੰਦੇ ਬਹਿੰਦੇ ਸੱਥਾਂ ਦੇ ਵਿੱਚ, ਵੀ ਤਖਤ ਪੋਸ਼ ਦੇ ਪਾਵਿਆਂ ਵਰਗੇ ਥਣ ਨੇ।
ਹਾਂਜੀ, ਬਿਲਕੁਲ ਹੀ ਤੇ ਕਿਦੋਂ ਧੁੱਪ ਸੇਕਦੇ ਨਾ ਸਿਆਲ ਚ ਪਾ ਉਦਾਂ।
ਲਓ ਵੀ ਫੁੱਲ ਵਜਨ ਲੋਡ ਦੇ ਵਿੱਚ ਦੋਸਤੋ ਇਹ ਵਹਿੜ ਆਪਾਂ ਤੁਹਾਨੂੰ ਦਿਖਾ ਰਹੇ ਆ। 22 23 22 23 ਲੀਟਰ ਇਸ ਵਕਤ ਇਸ ਵਹਿੜ ਦੇ ਥੱਲੇ ਦੁੱਧ ਆ।
ਆ ਬੂਥੀ ਵੇਖੋ ਸੰਧੂ ਸਾਹਿਬ, ਦੂਜੇ ਸੂਏ ਵੈੜ ਕੋਈ ਸ਼ੱਕ।
ਮੂੰਹ ਮੱਥੇ ਦੀ ਕਰ ਲਓ ਚੈੱਕ, ਫੇਸ ਕੁਆਲਿਟੀ ਕਰੋ ਚੈੱਕ, ਠੀਕ ਹੈ ਜੀ।
ਲਓ ਜੀ,
ਬਹੁਤ ਸੋਹਣੀ ਆ ਤੇ ਬਾਕੀ ਜੰਮੀ ਪਲੀ ਪੂਰੀ ਆ, ਕੋਈ ਲਿੱਸਾਪਨ ਨਹੀਂ ਹੈਗਾ ਗਰਮ ਵਾਲੀ ਦੇ ਵਿੱਚ, ਠੀਕ ਆ, ਚੰਗੀ ਆ।
ਐ ਗੋਲ ਮੋਲ ਜੀ, ਕੋਈ ਗੱਲ ਹੀ ਨਹੀਂ।
ਲਓ ਵੀ ਭਰਾਵੋ, ਅੱਗੇ ਨਾਲ ਦੀ ਨਾਲ ਇਹ ਵੀ ਆਪਾਂ ਦੱਸ ਦਿੰਦੇ ਵੀ ਹੈ ਵੀ ਕ੍ਰੋਸ ਆਂਗਾ। ਚਲੋ ਵੇਖਦੇ ਆ, ਬਹੁਤੇ ਭਰਾਵਾਂ ਨੇ ਇੱਕ ਜੱਜਮੈਂਟ ਕਰ ਹੀ ਲੈਣੀ ਆ।
90 ਨਹੀਂ, 95 ਨਹੀਂ, ਕੋਈ ਲੱਖ ਨਹੀਂ ਜੀ, ਤੁਹਾਨੂੰ ਪਤਾ ਹੀ ਹੈ ਜੀ।
ਹਾਂ ਹਾਂ ਹਾਂਜੀ, ਆ 80,000 ਦੀ, ਠੀਕ ਹੈ ਵੀਰੇ।
ਮੁੱਲ 85,000 ਹੈ ਜੀ ਤੇ ਜੈਸ ਨੂੰ 80 ਦੀ ਦੇਣੀ। ਹਾਂਜੀ ਹਾਂਜੀ, ਇਹ ਦੂਜਾ ਸੂਆ ਸੰਧੂ ਸਾਹਿਬ।
ਇਹ ਕਿੰਨਵਾਂ ਸੂਆ ਗਾਂ ਸੂਣ ਵਾਲੀ ਹੈ? ਦੂਜਾ ਸੂਆ, ਠੀਕ ਹੈ ਵੀਰੇ।
ਹਾਂਜੀ, ਤੇ ਪਹਿਲੇ ਸੂਏ ਦਾ ਰਿਕਾਰਡ ਆ 18 ਕਿਲੋ ਦੁੱਧ ਦਿੱਤਾ ਕਰਮ ਵਾਲੀ ਨੇ।
ਪਹਿਲਣ ਨੇ।
ਹਾਂਜੀ, ਆਹ ਵੇਖੋ ਜੀ,
ਬਾਕੀ ਥਣਾਂ ਥੁਣਾ ਵਾਲੇ ਪਾਸਿਓਂ ਵੀ ਅਲੰਕਾਰੀ। ਆਹ ਦੇਖੋ ਜੀ, ਕੋਈ ਇਹ ਨਹੀਂ ਵੀਰ ਇੱਥੇ ਆਣ ਕੇ ਆਖੂਗਾ ਵੀ ਥਣ ਛੋਟਾ ਹੈ, ਹੱਥੀ ਮੁੱਠੀ ਦੇ ਵਿੱਚ ਨਹੀਂ ਪਾਸ।
ਨਾ ਉਹਨੇ ਕੋਈ ਗੱਲ ਹੀ ਨਹੀਂ ਤੇ ਇਹਦੇ ਉੱਤੇ ਤਾਂ ਐਂਡ ਹੀ ਆ ਸੰਧੂ ਸਾਹਿਬ।
ਆ
ਆ ਠੰਡੀ ਵੇਖੋ ਕਿੰਨੀ, ਕੋਈ ਗੱਲ ਨਹੀਂ।
ਮੈਂ ਨਾ ਵੀ ਅੱਜ ਤਾਂ ਛਾਣ ਛਾਣ ਕੇ ਲੱਭੇ ਨਾ ਹੈ ਵੀ ਥੱਲੇ ਬਹਿ ਬਹਿ ਕੇ ਤਸੱਲੀਆਂ ਕੀਤੀਆਂ 10-10 ਮਿੰਟ 15।
ਮੈਂ ਨਾ ਪੁੱਛੋ ਹੀ ਕੁਛ ਨਾ ਤੇ ਆ ਭਲਾ ਬੱਚਾ ਬਾਹ ਛੱਡੋ ਜੀ ਕਰ ਉੱਠ ਗਏ ਨਾ ਸੰਧੂ ਸਾਹਿਬ।
ਹਾਂ
ਜਦੋਂ ਇਹੋ ਜਿਹਾ ਪਸ਼ੂ ਮਿਲਦਾ ਨਾ ਸਾਫ ਸੁਥਰਾ, ਠੀਕ ਆ, ਬੈਠੇ ਰਹੀਏ ਥੱਲੇ ਹੀ।
ਹਾਂ, ਇਸ ਤਰ੍ਹਾਂ ਹੀ ਆ, ਠੰਡੀ ਆ।
ਹਾਂਜੀ, ਆ ਵੇਖ ਲਓ।
ਅੱਛਾ, ਦੂਜਾ ਸੂਆ ਹੈ ਨਾ ਜਸਵੰਤ?
ਹਾਂਜੀ,
ਲਓ ਵੀ ਦੂਜਾ ਸੂਆ, ਠੀਕ ਆ ਜੀ। ਤੇ ਦਿਨ ਲੈਂਦੀ ਆ ਜੇ ਕਿੰਨੇ ਕੁ ਲੈ ਜੂ ਘੱਟੋ ਹਫਤਾ ਖੰਡ
ਇਹਦੇ ਦੂਜਾ 20 ਤਰੀਕ ਨੂੰ ਸੰਧੂ ਸਾਹਿਬ ਦਿਨ ਪੂਰੇ ਹੁੰਦੇ।
20 ਨੂੰ ਵੀ ਦਿਨ ਹਜੇ ਚਲੋ ਪਏ ਆ ਤਕਰੀਬਨ 8-7 ਦਿਨ ਤਾਂ, 8-7 ਕੁ ਦਿਨ ਆ।
ਹਾਂਜੀ, ਨੈਟ ਪੈ ਆ ਕਰਮ ਵਾਲੀ ਆ, ਵੇਖੋ ਸਹੀ ਸੰਧੂ।
ਲਓ ਵੀ ਸੱਜੇ ਖੱਬਿਓ ਜਿੱਥੋਂ ਮਰਜ਼ੀ ਅੱਗੋਂ ਪਿੱਛੋਂ ਤਸੱਲੀਆਂ ਕਰੀ ਚਲੋ, ਇਹ ਨਹੀਂ ਹਿੱਲਦੀ ਕਰਮਾਂ ਦੀ, ਠੀਕ ਆ ਜੀ।
ਹਾਂ, ਜਿਹਦਾ ਢਿੱਲਾਂ ਢੋਲਾਂ ਵੇਖੋ ਤੇ ਕਿੱਦਾਂ। ਹਾਂਜੀ
ਬਹੁਤ ਸ਼ਾਨਦਾਰ, ਠੀਕ ਆ ਜੀ। ਤੇ 5-7 8 ਦਿਨਾਂ ਦੇ ਵਿੱਚ ਚੰਗੀ ਦੋਸਤੋ ਬਣ ਕੇ ਤਿਆਰ ਹੋ ਜੂਗੀ। ਹਾਂ ਜਸਵੰਤ ਕੱਢ ਬਾਹਰ ਤੋਰ ਵੀਰੇ ਨੂੰ।
ਹਾਂਜੀ,
ਦੂਜਾ ਸੂਆ ਕਿਸਾਨ ਵੀਰੋ ਇਹਨੇ ਸੂਣਾ, ਠੀਕ ਆ ਜੀ। ਰੰਗ ਵਾਈਟ ਤੇ ਬਲੈਕ, ਉੱਪਰੋਂ ਬਿਲਕੁਲ ਜਿਹੜੀ ਤੁਸੀਂ ਵੇਖੋਗੇ ਬਲੈਕ ਰੰਗ ਦੇ ਵਿੱਚ ਹਵਾਨੇ ਚੱਡੇ ਦੇ ਉੱਪਰ, ਮਗਰਲੇ ਪੈਰਾਂ ਲੱਤਾਂ ਦੀ ਗੱਲ ਕਰ ਲਈਏ ਤੇ ਵਾਈਟ ਆ। ਬਾਕੀ ਪਲੀ ਪਲੀਤੀ ਆ, ਕ੍ਰੋਸ ਅੰਗ ਦੇ ਵਿੱਚ ਕੋਈ ਜਰਸੀ ਨਾਲ HF ਦਾ ਕ੍ਰੋਸ ਮੰਨ ਕੇ ਭਰਾ ਕੋਈ ਸੌਦਾ ਕਰ ਲਵੇ। ਸੋਹਣਾ ਵਜਨ ਵੇਟ ਆ ਇਸ ਵੈੜ ਦਾ, ਹਵਾਨੇ ਚੱਡੇ ਦੀ ਬਣਤਰ ਬੜੀ ਟਿਕਾਣੇ ਤੇ ਆ ਤੇ ਬਣਦੀ ਥਣ ਦੀ ਜਾ ਰਹੀ ਆ, ਠੀਕ ਹੈ ਜੀ। ਲਾਏ ਬਣਾਏ ਪਈ ਆ, ਬਾਕੀ ਤੁਹਾਡੇ ਸਾਹਮਣੇ ਆ ਵੀ ਸ਼ਰੀਫ ਆ, ਠੰਡੀ ਧੀਰੀ ਆ।
ਪੰਡਾ ਪਾਣਿਆ ਸੰਧੂ ਸਾਹਿਬ ਇੱਕ ਹਫ਼ਤਾ ਪਿਆ।
ਹਾਂ, ਭੈਣ ਚੋਲੇ, ਕੋਈ ਭਰਾ ਚੋਲੇ, ਬੱਚਾ ਬੈਠ ਕੇ ਚੋਲੇ, ਇਹੋ ਜਿਹਾ ਪਸ਼ੂ ਦੋਸਤੋ ਵਾਧੇ ਵਧੀਆ, ਠੀਕ ਆ ਜੀ।
ਮੈਂ ਨਾ ਕੋਈ ਗੱਲ ਨਹੀਂ,
ਕਿਉਂਕਿ ਕੋਈ ਲੱਤ ਛੱਡਣੀ ਗੀ, ਕੋਈ ਆਨਾਕਾਨੀ ਨਹੀਂ ਕਰਦੀ ਕਿ ਕਿਸੇ ਪਾਸੇ ਵੀ ਜਦੋਂ ਬਹਿ ਜਾਈਏ ਆਪਾਂ ਥੱਲੇ।
ਭਲਾ ਭੈਣ ਚੋਲੇ ਬੀਬੀ ਚੋਲੇ ਕੋਈ ਗੱਲ ਨਹੀਂ। ਆਹ ਵੇਖ ਲੈ,
ਆਹ ਦੇਖੋ ਜੀ,
ਸਗੋਂ ਬੂਝ ਚੁੱਕਦੀ ਹੈ।
ਹਾਂ ਨਹੀਂ ਚੀਜ਼ ਆ, ਕੁਆਲਿਟੀ ਆ ਕਿ ਥੋੜਾ।
ਹਾਂਜੀ, ਤੁਹਾਨੂੰ ਪਤਾ ਹੀ ਸੰਧੂ ਸਾਹਿਬ ਆਪਣਾ, ਕੋਈ ਭੈਣ ਭਰਾ ਜੇ ਵਾਪਸ ਨਹੀਂ ਜਾਂਦਾ ਆਪਣੇ ਤੋਂ।
ਹਾਂ ਹਾਂ
ਆਪਣਾ ਸੰਧੂ ਸਾਹਿਬ ਉਨੀ ਦੀ ਵੀ ਨਹੀਂ ਨਾ ਹੁੰਦੀ, ਜੋ ਕਿਹਾ ਉਹੀ ਨਿਕਲਦਾ।
ਹਾਂ, ਸਹੀ ਹੈ ਵੀਰੇ, ਸਵਾਦ ਹੀ ਫੇਰ ਆਉਂਦਾ।
ਬੂਥੀ ਬਾਥੀ ਤੇ ਵੇਖੋ
ਲਓ ਵੀ ਵਪਾਰ ਦਾ ਕੰਮ ਆ, ਸਾਫ ਸੁਥਰਾ ਕੰਮ ਆ, ਠੀਕ ਆ ਜੀ। ਚੰਗਾ ਪਸ਼ੂ ਲੈ ਕੇ ਆਉਣਾ, ਚੰਗਾ ਦੇਣਾ ਤੇ ਹਾਂ ਗਰੰਟੀ ਤੇ, ਠੀਕ ਆ ਜੀ।
ਬਸ ਜੀ, ਆਪਦੀ ਗਰੰਟੀ ਤੇ। ਇੱਥੋਂ ਤੱਕ ਆਖੀਦਾ ਕੋਈ ਗੱਲ ਨਹੀਂ, ਜੇ ਘਰ ਦਾ 19 21 ਲਾ ਜਾ ਤੇ ਭੇਜ ਦੋ ਆਪਣਾ, ਆਪਦੇ ਪੈਸੇ ਲੈ ਜਾਓ।
ਹਾਂਜੀ ਹਾਂਜੀ, ਲਓ ਵੀ ਭਰਾਵੋ, ਠੀਕ ਆ ਜੀ।
ਬਾਕੀ ਆਦੀ ਤਸੱਲੀ ਕਰੋ ਦੋ ਟਾਈਮ ਤਿੰਨ ਟਾਈਮ ਕੋਈ ਗੱਲ।
ਹਾਂ ਲੈ ਵੀ ਜਸਵੰਤ ਮੋੜ ਲਾ ਵੀਰੇ।
ਆ ਜਾ ਕਰਮਾ ਜੀ।
ਲਓ ਵੀ ਇਹ ਦੋਸਤੋ ਵੈੜ ਤੁਹਾਨੂੰ ਆਪਾਂ ਦਿਖਾਤੀ ਆ, ਦੂਜਾ ਸੂਆ, ਠੀਕ ਆ ਜੀ। 5-7 8 ਦਿਨਾਂ ਦੇ ਵਿੱਚ ਸੂਪੂਗੀ, 20 ਤਰੀਕ ਨੂੰ ਦਿਨ ਪੂਰੇ ਆ।
ਹਾਂਜੀ,
ਬਾਕੀ ਕੱਦ ਵੀ ਵੱਡੀਆਂ ਵਹਿੜਾਂ ਦੇ ਵਿੱਚ ਆ, ਕੋਈ ਦੂਰੋਂ ਨੇੜੇ ਆ ਰਿਹਾ ਭਰਾ ਮੇਰਾ ਤੇ ਇੱਕ ਤੁਸੀਂ ਮੰਨ ਕੇ ਆੜੀ ਆਇਓ ਵੀ ਵੱਡੇ ਕੱਦ ਵਿੱਚ ਆ, ਕੋਈ ਬਾਹਲੀ ਦਰਮਿਆਨੀ ਛੋਟੀ ਨਹੀਂ ਗੀ, ਠੀਕ ਆ। ਤੇ ਫਿਕਸ ਹਵਾਨਾ ਚੱਡਾ, ਨਿੱਗਰ ਲੇਵਾ, ਕੋਈ ਟੁੱਟਵਾਂ ਚੱਡਾ ਨਹੀਂਗਾ। ਆਹ ਦੇਖੋ, ਠੀਕ ਆ। ਲਓ ਵੀ ਇਹ ਦੋਸਤੋ ਗੱਬਣ ਵੈੜ ਜਿਹੜੀ ਆਪਾਂ ਤੁਹਾਨੂੰ ਦਿਖਾ ਦਿੱਤੀ ਆ, ਠੀਕ ਆ ਜੀ। ਦੂਜਾ ਸੂਆ ਇਹ ਵੈੜ ਸੂੰਦੀ ਆ ਤੇ ਹਫਤਾ ਖੰਡ ਹਜੇ ਮੰਨ ਕੇ ਕੋਈ ਭਰਾ ਜਿਹੜਾ ਤੁਸੀਂ ਸੌਦਾ ਕਰਿਓ, ਸਾਈ ਬਿਆਨਾ ਕਰਿਓ ਤੇ ਹੈ ਸੀਲਸ ਲਾ ਕੇ ਜਿੱਧਰੋਂ ਮਰਜ਼ੀ ਬੈਠ ਕੇ ਤਸੱਲੀਆਂ ਕਰੀ ਚੱਲਿਆ ਜੀ।
ਠੀਕ ਹੈ ਜੀ, ਪੈਰ ਨਹੀਂ ਪੁੱਟਦੇ ਕਿ ਐਨੀਮਲ, ਠੀਕ ਹੈ ਜੀ, ਸਾਫ ਸੁਥਰੇ ਪਸ਼ੂ ਦਾ ਬੜਾ ਵਾਧਾ, ਠੀਕ ਆ।
ਕੋਈ ਗੱਲ ਨਹੀਂ।
ਇਹ ਜਸਵੰਤ ਕੀ ਮੁੱਲ ਕਰਦਾ, ਕਿੰਨੇ ਦੀ ਦੇ ਦਈਏ ਫਿਰ?
ਇਹਦਾ ਸੰਧੂ ਸਾਹਿਬ ਮੁੱਲ 70,000 ਰੁਪਈਆ ਜੀ।
ਹਾਂਜੀ, ਲੈਣ ਦੇਣ ਕੀ ਰਹੂਗਾ?
68,000 ਰੁਪਈਆ ਜੀ।
68,000।
ਹਾਂਜੀ।
ਠੀਕ ਹੈ ਵੀਰੇ, ਵੀ ਪੂਰਾ ਮਾਨਤਾਨ ਕਰ ਹੀ ਦਿੱਤਾ।
ਹੋਰ ਹਜ਼ਾਰ ਛੱਡ ਦੋ, 67 ਦੀ ਜੈਸਨ ਹੋਈ।
67 ਦੀ। ਲਓ ਵੀ ਜਾਣ ਦੇ 67,000 ਦੀ ਦੋਸਤੋ ਇਹ ਵਹਿੜ ਤੁਹਾਨੂੰ ਮਿਲ ਜੂਗੀ।
ਹਾਂਜੀ।
ਬਾਕੀ ਇਹ ਵੀ ਦੁੱਧ ਮੈਨੂੰ ਲੱਗਦਾ ਵੀ ਇਹ ਵੀ ਮਖੌਲਾਂ ਜਿਹੀਆਂ ਕਰੂਗੀ, 20 ਲੀਟਰ ਨੂੰ ਕੀ ਆਂਦਾ ਵਾ।
ਮੈਂ ਨਾਰਮਲ ਤੇ 18 ਕਿਲੋ ਪਹਿਲੇ ਸੂਏ ਦਿੱਤਾ ਤੇ ਅਜੇ ਇੱਕ ਹਫਤਾ ਪਿਆ ਤੇ ਥੱਲੇ ਵੇਖੋ ਪੰਡਾ ਪਾਈ ਫਿਰਦੀ ਕਰਮ।
ਆਹ ਠੀਕ, 18 ਲੀਟਰ। ਬਿਲਕੁਲ ਬਿਲਕੁਲ। ਬਾਕੀ
ਦੁੱਧ ਜ਼ਿਆਦਾ ਨਹੀਂ ਸੰਧੂ ਸਾਹਿਬ, 22-23 ਕਿਲੋ ਐ ਨਾਰਮਲ ਦੀ ਦੂੰਗੀ।
ਹੂੰ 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 ਬਿਲਕੁਲ।
ਥਣ ਥੁਣ ਚੰਗਾ ਸੋਹਣਾ ਚੱਡਾ ਬਹਾਨਾ।
ਲਓ ਵੀ ਦੋਸਤੋ ਦੁੱਧ ਵੀਰਾਂ ਦਾ ਵੀ ਇਹ ਵੀ ਚੰਗਾ ਚਵਾ ਜਾਊਗੀ।
ਹਾਂਜੀ
ਬਾਕੀ ਸੋਹਣੇ ਲੇਵੇ ਚੱਡੇ ਦੇ ਵਿੱਚ ਆ, ਠੀਕ ਆ ਜੀ।
ਹਾਂਜੀ।
ਤੇ 67,000 ਦੀ ਐਂਡ ਤੋਂ ਐਂਡ ਤੁਹਾਨੂੰ 67,000 ਦੀ ਯੈਸ ਨੋ ਆ, ਠੀਕ ਆ ਜੀ।
ਜੈਸਨ ਹੋ ਜੀ।
ਇੱਧਰ ਇੱਕ ਤੁਹਾਨੂੰ ਹੋਰ ਇੱਕ ਆਪਾਂ ਕੁਆਲਿਟੀ ਵਿਖਾਉਣੇ ਆ। ਇਹ ਤੁਸੀਂ ਵਹਿੜ ਦੇਖੋ, ਕ੍ਰੋਸ ਅੰਗ ਦੇ ਵਿੱਚ, ਸੋਹਣੇ ਹਵਾਨੇ ਚੱਡੇ ਦੇ ਵਿੱਚ ਆ, ਕੱਦ ਵੱਡਾ, ਕੱਦ ਕਾਠ ਵੱਡਾ, ਬਾਕੀ ਵੇਲ ਵੂਲ ਵੀ ਚੰਗੀ ਆ, ਲੰਮੀ ਲੰਬੀ ਬਹੁਤ ਜ਼ਿਆਦੀ ਆ। ਤੇ ਜਸਵੰਤ ਆ ਜਾ ਵੀਰੇ, ਆ ਜਿਹੜੀ ਆਪਣੇ ਕੋਲ ਵਹਿੜ ਆ ਗਈ ਤੀਜੇ ਨੰਬਰ ਤੇ, ਇਹਦਾ ਸੂਆ ਕਿਵੇਂ ਆ?
ਇਹ ਦੂਜਾ ਸੂਆ ਸੂਈ ਸੰਧੂ ਸਾਹਿਬ।
ਦੂਜਾ ਸੂਆ। ਅੱਜ ਇਹਨੂੰ ਸਮਾਂ ਅੱਜ ਕਿੰਨਾ ਹੋ ਗਿਆ?
ਇਹਨੂੰ ਸੰਧੂ ਸਾਹਿਬ 12-13 ਦਿਨ ਹੋ ਗਏ ਜੀ। ਆਹ ਬੱਚਾ ਹੀ ਬੱਚਾ।
12-13 ਦਿਨ।
ਹਾਂਜੀ
ਲਓ ਵੀ 12-13 ਦਿਨ ਦਾ ਸਮਾਂ ਹੋ ਗਿਆ, ਮਗਰ ਬੱਚਾ।
ਹਾਂਜੀ।
ਲਓ ਵੀ ਮਗਰ ਬੱਚਾ।
ਮਤਲਬ ਕਿ 12-13 ਘੱਟ ਹੀ ਹੋਣਗੇ, ਕੋਈ ਦਿਹਾੜੀ ਡੰਗ 2 ਦਿਨ ਤੇ ਵੱਧ ਨਹੀਂ ਹੁੰਦੇ।
ਹਾਂ ਹਾਂ, ਠੀਕ ਹੈ ਜੀ।
ਹਾਂਜੀ।
ਵੀ ਹਜੇ ਮੈਲੇ ਮੂਲੇ ਤੋਂ ਸਟਾਰਟ ਹੀ ਹੋਈ ਹੈ ਫਿਰ।
ਅਜੇ ਸਟਾਰਟ ਆਵੇ ਮੇਲਾ ਇੱਥੇ ਕਰਮਾਂ ਵਾਲੇ ਲੱਗਾ ਹੈ ਸੁੱਟਣ ਦਈ ਹੈ ਪੂਰੀ ਸਾਫ ਨੇ।
ਠੀਕ ਆ। ਲਓ ਵੀ ਮੈਲੇ ਮੂਲੇ ਤੋਂ ਦੋਸਤੋ ਹਜੇ ਤੁਰੀ ਆਗਾ, ਠੀਕ ਆ ਜੀ। ਤੇ ਇਸ ਵਕਤ ਜਸਵੰਤ ਦੁੱਧ ਕਿੰਨਾ ਚਵਾ ਦਈਏ?
ਹਾਂਜੀ। ਇਹਦਾ 20 ਲੀਟਰ ਸੰਧੂ ਸਾਹਿਬ ਦੁੱਧ ਜੇ ਲੀਟਰ ਵਾਲਾ, ਐ ਠੰਡਾ ਕਰਕੇ ਕੰਡੇ ਵਾਲਾ।
20 ਲੀਟਰ। ਲਓ ਵੀ 20 ਲੀਟਰ ਆ ਦੋਸਤੋ, ਠੀਕ ਆ। ਜਿਹੜੇ ਕਿਸੇ ਭਰਾ ਨੇ ਲੀਟਰ ਮਾਰ ਲੈਣੇ ਆ ਉਹ 20 ਲੀਟਰ ਆ, ਠੀਕ ਆ ਜੀ।
ਹਾਂਜੀ। ਤਸੱਲੀ ਕਰਨ ਆਪਣੀ 2 ਟਾਈਮ 3 ਟਾਈਮ ਐ ਓਕੇ ਨੈਟ 20 ਆ, ਵੱਧ ਹੋਊਗਾ ਕੋਈ ਕਿਲੋ ਖੰਡ, ਘੱਟ ਨਹੀਂ ਹੁੰਦਾ।
ਹਾਂ ਠੀਕ ਆ ਜੀ। ਬਾਕੀ ਮੈਨੂੰ ਲੱਗਦਾ ਵੀ ਨਾਲ ਪਹਿਲਾਂ ਕਿਤੇ ਵੀਡੀਓ ਬਣਾਉਣ ਤੋਂ ਪਹਿਲਾਂ ਜਾਂ ਬੱਚਾ ਅੱਗੇ ਬੰਨਿਆ ਜਾਂ ਥੋੜਾ ਹੱਥ ਹੁੱਥ ਲਾਤਾ ਸੀ ਵੀ ਥੋੜਾ ਵਗਣ ਲੱਗ ਪਈ ਹਨਾ ਬੱਚੇ।
ਆ ਬੱਚਿਆਂ ਦੇ ਪਸਮਾ ਸੁੱਟਤਾ ਕਰਮਾਂ ਵਾਲੀ ਨੇ ਨਾ।
ਲੈ ਵੀ ਜਸਵੰਤ ਖੋਲ।
ਆ ਵੀ ਬਹੁਤ ਠੰਡੀ।
20 ਕਿਲੋ ਦੋਸਤੋ ਇਹਦੇ ਥੱਲੇ ਇਸ ਵਕਤ ਦੁੱਧ ਹਾਜ਼ਰ ਆ। ਬਾਕੀ ਮੇਰਾ ਭਰਾ ਅੱਜ ਜਿੱਦਾਂ ਮਰਜ਼ੀ ਤੁਸੀਂ ਬੈਠ ਕੇ ਤਸੱਲੀ ਵੇਖੋ। ਹੱਥ ਹੁੱਥ ਮੇਨ ਜਿਹੜਾ ਫੇਰ ਕੇ ਵਿਖਾਉਣ ਦਾ ਇਹੋ ਇੱਕ ਮਕਸਦ ਆ। ਕੋਈ ਵੰਗਾ ਰੱਸੀ ਇੱਥੇ ਨਹੀਂ ਪਾਉਂਦੇਗਾ ਵੀਰ, ਨਹੀਂ ਬੈਠ ਪਾਉਂਦੇ, ਠੀਕ ਆ ਜੀ, ਨਹੀਂ ਪਾਈਦਾਗਾ।
ਹਾਂਜੀ।
ਕੋਈ ਭਰਾ ਅੱਗੇ ਪਾਉਣਾ ਚਾਹੁੰਦਾ ਵੰਗਾ ਜੂੜ ਰੱਸੀ ਤੁਸੀਂ ਪਾ ਸਕਦੇ ਜੇ, ਠੀਕ ਆ ਜੀ।
ਆ ਵੇਖ ਲਓ
ਆਹ ਦੇਖੋ ਵੀ ਆਂਦੀ ਕੁਛ ਨਹੀਂ ਕੀ ਕਰਮਾਂ ਵਾਲੀ, ਠੀਕ ਆ ਜੀ, ਠੰਡੀ ਧੀਰੀ ਆ। ਆਹ ਦੇਖੋ, ਸੋ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ।
ਨਾ
ਆਹ ਦੇਖੋ ਜੀ, ਠੀਕ ਆ। ਹਾਂ ਠੀਕ ਹੈ ਜੀ, ਠੀਕ ਆ ਜੀ, ਠੀਕ ਆ, ਠੀਕ ਹੈ। ਜਸਵੰਤ ਭਾਈ ਲਿਆ ਖੋਲ ਮੇਰਾ ਭਰਾ ਨੂੰ ਤੋੜ ਕੇ ਦਿਖਾ।
ਪਸਮਾ ਸੁੱਟਦੀ ਸੰਧੂ ਇੱਕ ਰੂਹਾਂ ਤੇ ਕਰਮਾ।
ਹਾਂ ਹਾਂ, ਬਾਕੀ ਵੱਡੀ ਆ, ਢਾਂਚਾ ਵੀ ਚੰਗਾ, ਕੱਦ ਵੀ ਵੱਡਾ।
ਉਹ ਫਿਰ ਉਹ ਤੇ ਸੰਧੂ ਸਾਹਿਬ ਦੁੱਧ ਦਾ ਜ਼ੋਰ ਪਰੇ ਕਰਮਾਂ ਵਾਲੀ ਰੂਹਾਂ ਖੂਹਾਂ ਤੇ, ਜਿਹੜਾ ਮਰਜ਼ੀ ਆਪਣਾ ਮਾਲ ਤੇ ਨਾ ਕਿਹੜਾ ਮਰਜ਼ੀ ਜਨਾਨੀ ਚੋਈ ਜਾਵੇ, ਕੋਈ ਬੱਚਾ ਚੋਈ ਜਾਵੇ, ਇਹ ਥੋੜਾ ਕਿਤੇ ਲੱਤ ਚੁੱਕ ਜਾਣੀ।
ਬਸ ਬਸ, ਹਾਂਜੀ ਹਾਂਜੀ, ਬਿਲਕੁਲ। ਲਓ ਵੀ ਦੋਸਤੋ ਦੂਜਾ ਸੂਆ ਇੱਕ ਵਾਰੀ ਤੁਹਾਨੂੰ ਆਪਾਂ ਲੰਬਾ ਤੋੜ ਕੇ ਦਿਖਾ ਦਿੰਦੇ ਆ। ਬੱਚੇ ਨੂੰ ਜਨਮ ਦਿੱਤਾ ਕੋਈ 11-12 ਕੁ ਦਿਨਾਂ ਦਾ ਸਮਾਂ ਹੋ ਗਿਆ। ਤੇ ਇਸ ਵਕਤ 20 ਲੀਟਰ ਜਿਹੜਾ ਕਿਸੇ ਭਰਾ ਨੇ ਲੀਟਰ ਮਾਰ ਲੈਣੇ ਉਹ 20 ਲੀਟਰ ਆ, ਠੀਕ ਹੈ ਜੀ, ਦੁੱਧ ਇਹਦੇ ਥੱਲੇ। ਤੇ ਬਾਕੀ ਚੱਡੇ ਚੁੱਡੇ ਦੀ ਤੁਸੀਂ ਆਪ ਚੈੱਕ ਕਰ ਲਓ, ਸਾਫ ਸੁਥਰੀ ਆ, ਫਾੜੀ ਵਾਲਾ ਚੱਡਾ, ਕੱਦ ਵੀ ਪੂਰਾ ਵੱਡਾ, ਠੀਕ ਹੈ ਜੀ। ਆਹ ਦੇਖੋ,
ਲੋ ਜਾ ਪੁੱਤ।
ਠੀਕ ਹੈ ਜੀ।
ਲੈ ਜਾ।
ਹਾਂ, ਲੈ ਜਾਓ, ਤੋਰ ਲਾ ਜਸਵੰਤ ਬਾਈ।
ਲਓ ਜੀ ਲਓ।
ਲਓ ਵੀ ਆ ਕਰੋ ਚੈੱਕ, ਠੀਕ ਹੈ ਜੀ।
ਆ ਬੂਥੀ ਬਾਥੀ ਵੇਖੋ।
ਸੋ ਵਹਿੜਾਂ ਦੋਸਤੋ ਸਾਫ ਸੁਥਰੀਆਂ ਹੀ ਨੇ ਤਿੰਨੇ ਵਹਿੜਾਂ। ਬੇਸ਼ੱਕ ਮੇਰਾ ਭਰਾ ਕੋਈ ਜੋੜੀ ਪਾਉਣੀ ਚਾਹੁੰਦਾ, ਜੋੜੀ ਵੀ ਤੁਸੀਂ ਪਾ ਲਿਓ। ਸਿੰਗਲ ਸਿੰਗਲ ਦਾ ਰੇਟ ਤਾਂ ਆਪਾਂ ਤੁਹਾਨੂੰ ਦੱਸੀ ਜਾ ਰਹੇ ਹਾਂ, ਠੀਕ ਹੈ ਜੀ। ਜੋ ਜੋ ਬਾਕੀ ਪ੍ਰੋਪਰ ਡਿਟੇਲ ਆ।
ਹਾਂਜੀ,
ਆ ਮੂੰਹ ਮੱਥੇ ਤੋਂ ਆ, ਠੀਕ ਹੈ ਜੀ, ਬਲੈਕ ਰੰਗ ਦੇ ਵਿੱਚ ਆ। ਬਾਕੀ ਬਹੁਤ ਖੂਬਸੂਰਤ ਆ, ਸ਼ਾਈਨਿੰਗ ਸ਼ੂਨਿੰਗ ਵਹਿੜ ਦੀ ਪੂਰੀ ਆ, ਚਮਕਦਾਰ ਵੀ ਪੂਰੀ ਆ, ਕੱਦ ਵੱਡਾ।
ਕਰੋ। ਬਹੁਤ ਜ਼ਿਆਦੀ ਇਹਦੇ ਕਰਮਾਂ ਵਾਲੀ ਸੂਈ ਨੂੰ 12 13 ਜਿਹਦੇ ਆਵੇ।
ਹਾਂ ਆਹਾ ਆ 20 ਤੋਂ ਪਲੱਸ ਚਲੋ ਕਰਮਾਂ ਵਾਲੀ ਚੰਗਾ ਹੀ ਸੇਵਾ ਕਿਸੇ ਭਰਾ ਦੀ 22 23 24 ਲੀਟਰ ਨੂੰ ਆਂਦਾ ਕੁਛ ਨਹੀਂ।
ਸੰਧੂ ਸਾਹਿਬ ਮੇਰਾ ਲੱਗਾ ਪਿੱਛੇ ਤੋਂ ਕੋਈ ਤੇ ਉਹਦਾ ਆ ਗਰਮੀ 'ਚ ਵੀ ਸੰਧੂ ਸਾਹਿਬ ਇਹਨੇ ਦੇਈ ਜਾਣਾ ਨਾ, ਗੱਲ ਤੇ ਇਹ ਆ।
ਹਾਂ ਹਾਂ, ਲਓ ਵੀ ਠੀਕ ਹੈ ਜੀ। ਬਾਕੀ ਨਾ ਗਰਮੀ ਦਾ ਨਾ ਕੋਈ ਬੜਾ ਧੁੱਪ ਛਾਂ ਨਾਲ ਕੋਈ ਮਤਲਬ ਨਹੀਂਗਾ ਤੇ ਸੀਲ ਸਲੱਗ ਪਸ਼ੂ ਆ, ਠੰਡੇ ਧੀਰੇ ਐਨੀਮਲ ਨੇ, ਠੀਕ ਹੈ ਜੀ।
ਨਾ ਜੀ ਨਾ।
ਤਿੰਨੇ ਨਗ ਜੀ ਵੀਰ ਜਸਵੰਤ ਦੇ ਕੋਲੇ ਵਿਕਾਊ ਆ, ਠੀਕ ਹੈ ਜੀ। ਇਹਦਾ ਰੇਟ ਆਪਾਂ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਆ। ਤੇ ਜਸਵੰਤ ਵੀਰੇ, ਕੀ ਮੁੱਲ ਦੀ ਆ, ਕੀ ਰੇਟ ਕਰਦਾ ਇਹਦਾ?
ਸੰਧੂ ਸਾਹਿਬ ਮੁੱਲ ਕੋਈ 80 85 75 ਕਰੀ ਜਾਏ, ਕੋਈ ਫਾਇਦਾ ਨਹੀਂ ਹੈ ਨਾ ਜੀ।
ਹਾਂਜੀ
75,000 ਤੋਂ ਮੁੱਲ ਹੈ ਜੀ।
ਹਾਂ ਹਾਂ,
ਜੈਸ ਨੋ 67,000 ਰੁਪਏ ਦੀ ਹੋਣੀ ਜੀ।
ਐਂਡ ਨਾ 70 ਨਾ 72 ਵੀ 67,000 ਦੀ ਵੀ ਦੇ ਦੇਣੀ ਆਪਾਂ ਜਿੱਥੇ।
ਹਾਂਜੀ, 67,000 ਦੀ ਦੇ ਦੇਣੀ, ਜੋ ਦਿਲ ਦੀ ਆਵਾਜ਼ ਦੇਣੀ 67 ਦੀ ਆ।
ਲਓ ਵੀ 67,000 ਦੀ ਦੋਸਤੋ ਮਿਲੂਗੀ ਤੁਹਾਨੂੰ, 20 ਲੀਟਰ ਦੁੱਧ ਦੇ ਥੱਲੇ ਹਾਜ਼ਰ ਆ।
ਹਾਂਜੀ
67,000, 67,000 ਦੀ ਵੈੜ ਮਿਲ ਜੂਗੀ, ਕੋਈ 72 ਨਹੀਂ, ਕੋਈ 75 ਨਹੀਂ ਤੇ ਨਾ ਹੀ ਕੋਈ 70।
ਹਾਂਜੀ, ਕੁਝ ਹੋਣਾ ਜੀ, ਜੋ ਕਿਹਾ ਉਹੀ ਲੈ।
ਬਾਕੀ ਵੈੜ ਚੰਗੀ ਆ, ਧੀਰੀ ਆ, ਠੰਡੀ ਆ, ਠੀਕ ਹੈ ਜੀ, ਸੀਲ ਸਾਊ ਆ, ਠੀਕ ਆ।
ਹਾਂਜੀ ਹਾਂਜੀ
ਤੇ ਇਹ ਅੱਜ ਦੋਸਤੋ ਤਿੰਨ ਹੀ ਨਗ ਨੇ ਵੀਰ ਜਸਵੰਤ ਦੇ ਕੋਲ, ਦੋ ਸੂਈਆਂ ਵਹਿੜਾਂ ਨੇ, ਇੱਕ 20 ਲੀਟਰ ਤੇ ਦਿਖਾਤੀ ਤੁਹਾਨੂੰ ਤੇ ਇੱਕ ਇਧਰ 23 22 23 ਲੀਟਰ ਇਹਦੇ ਥੱਲੇ ਹੁਣ ਹਾਜ਼ਰ ਆ। ਬਾਕੀ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਨਾਲ ਦੀ ਨਾਲ ਤੁਹਾਨੂੰ ਦਿਖਾ ਦਿੱਤੇ ਆ।
ਹਾਂਜੀ,
ਕਿਸੇ ਰਕਮ ਦਾ ਕੋਈ ਭੂਰ ਨਹੀਂਗਾ, ਕੋਈ ਛੱਟਾ ਨਹੀਂਗਾ। ਆਪਦਾ ਤੁਸੀਂ ਸੌਦਾ ਕਰ ਲਿਓ, ਠੀਕ ਆ ਜੀ।
ਬਿਲਕੁਲ ਸਾਫ ਸੁਥਰੀਆਂ ਸੰਧੂ ਸਾਹਿਬ।
ਸਾਈ ਬਿਆਨਾ ਪਾਓ, ਪੇਮੈਂਟ ਪਾਓ ਤੇ ਪਸ਼ੂ ਮੰਗਾਓ, ਠੀਕ ਆ ਜੀ।
ਹਾਂਜੀ,
ਚੰਗੇ ਨਗ ਨੇ ਤਿੰਨੇ ਪਸ਼ੂ, ਤਿੰਨੇ ਸਾਫ ਸੁਥਰੇ ਆ। ਤੇ ਜਸਵੰਤ ਇੱਕ ਨੰਬਰ ਬੋਲ ਆਪਦੇ।
88981 32000।
ਹਾਂਜੀ, ਪੂਰਾ 32,000, ਠੀਕ ਹੈ ਜੀ।
ਹਾਂਜੀ, 84277 34003।
ਹਾਂਜੀ, ਠੀਕ ਆ ਜੀ।
ਹਾਂਜੀ ਹਾਂਜੀ, ਐ ਕੋਲ 24 ਘੰਟੇ ਜੀ।
ਦੋਵੇਂ ਨੰਬਰ ਕੋਲ ਹੀ ਆਪਣੇ ਹਨਾ। ਠੀਕ ਹੈ ਜੀ। ਲਓ ਵੀ ਦੋਸਤੋ, ਨੰਬਰ ਸਕਰੀਨ ਦੇ ਉੱਤੇ ਲੱਗ ਚੁੱਕੇ ਆ, ਨੰਬਰਾਂ ਤੇ ਕਾਲ ਕਰੋ, ਗੱਲਬਾਤ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ।